ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਈ ਚਿਰਾਂ ਬਾਅਦ ਇਕੱਠੇ ਹੋਏ ਅੱਜ ਪਰਿਵਾਰ ਥੋੜੇ। ਅੱਜ ਸੁਣਾਓ ਫਿਰ ਪਹਿਲਾਂ ਵਾਂਗ ਕੁਛ।
ਠੀਕ ਹੈ ਸਰ। ਰੱਬਾ ਏ ਦੁਨੀਆ ਤੇਰੀ ਕਰਦੀ ਏ ਹੇਰਾ ਫੇਰੀ, ਰੱਬਾ ਏ ਦੁਨੀਆ ਤੇਰੀ ਕਰਦੀ ਏ ਹੇਰਾ ਫੇਰੀ। ਅੱਜ ਦੇ ਜੋ ਸੱਜਣ ਠੱਗਾ ਬੈਠੇ ਨੇ ਵਿੱਚ ਬਹਿ ਕੇ ਬੱਗਾ। ਅੱਜ ਦੇ ਜੋ ਸੱਜਣ ਠੱਗਾ ਬੈਠੇ ਨੇ ਵਿੱਚ ਬਹਿ ਕੇ ਬੱਗਾ। ਆਪੋ ਆਪਣੀ ਚਲਾ ਲਈਆਂ ਰੀਤਾਂ, ਉਹਨਾਂ ਦਾ ਹੀ ਰੱਬ ਮਿਲਦਾ ਸਾਫ, ਭੁੱਲਿਆ ਜਿਨ੍ਹਾਂ ਦੀਆਂ ਨੀਤਾਂ। ਉਹਨਾਂ ਦਾ ਹੀ ਰੱਬ ਮਿਲਦਾ ਸਾਫ, ਭੁੱਲਿਆ ਜਿਨ੍ਹਾਂ ਦੀਆਂ ਨੀਤਾਂ। ਉਹਨਾਂ ਦਾ ਹੀ ਰੱਬ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।